ਅੱਧੀ ਰਾਤ ਫ਼ੋਨ ਦੀ ਘੰਟੀ ਵੱਜੀ। ਮੈਂ ਅੱਖਾਂ ਮਲਦੇ ਹੋਏ ਨੇ ਫ਼ੋਨ ਚੁੱਕ ਕੇ ਹੈਲੋ ਆਖ ਦਿੱਤਾ। ਬੁਰੀ ਤਰ੍ਹਾਂ ਘਬਰਾਈ ਹੋਈ ਇੱਕ ਅਣਜਾਣ ਕੁੜੀ ਨੇ ਇੱਕਦਮ ਬੋਲਣਾ ਸ਼ੁਰੂ ਕਰ ਦਿੱਤਾ, "ਪਾਪਾ, I am sorry, ਮੈਥੋਂ ਵੱਡੀ ਗਲਤੀ ਹੋ ਗਈ। ਮੈਂ ਤੁਹਾਡਾ ਵਿਸ਼ਵਾਸ ਤੋੜਿਆ, ਭਟਕ ਗਈ ਸਾਂ, ਉਸ ਦੀਆਂ ਗੱਲਾਂ ਵਿੱਚ ਆ ਗਈ। ਉਸਨੇ ਮੈਨੂੰ ਇੰਨੀ ਦੂਰ ਲਿਆ ਕੇ ਇਕੱਲਿਆਂ ਛੱਡ ਦਿੱਤਾ। ਹੁਣ ਸਮਝ ਨਹੀਂ ਆ ਰਿਹਾ ਕਿੱਥੇ ਜਾਵਾਂ। ਸੌਰੀ ਪਾਪਾ, ਅੱਗੋਂ ਤੋਂ ਜੋ ਆਖੋਗੇ ਕਰਾਂਗੀ। ਤੁਸੀਂ ਠੀਕ ਆਖਦੇ ਸੋ, ਮੈਂ ਹੀ ਗਲਤ ਸਾਂ। ਹੁਣ ਅਹਿਸਾਸ ਹੋਇਆ ਤੁਸੀਂ ਦੁਨੀਆ ਦੇ ਸਭ ਤੋਂ ਬਿਹਤਰੀਨ ਪਾਪਾ ਹੋ। ਮੈਨੂੰ ਪਤਾ ਹੈ ਕਿ ਮੇਰੇ ਕਾਰਨ ਤੁਹਾਨੂੰ ਕਿੰਨੀ ਬੇਇੱਜ਼ਤੀ ਤੇ ਸ਼ਰਮਿੰਦਗੀ ਸਹਿਣੀ ਪਈ ਹੋਵੇਗੀ। ਮੈਨੂੰ ਇਸ ਵਾਰ ਮਾਫ਼ ਕਰ ਦੇਵੋ ਪਾਪਾ, ਪਲੀਜ਼ ਪਾਪਾ, ਸਿਰਫ਼ ਇੱਕ ਵਾਰੀ।" ਇੰਨਾ ਕੁਝ ਆਖਦੀ ਹੋਈ ਉਹ ਜ਼ਾਰੋ-ਜ਼ਾਰ ਰੋਣ ਲੱਗ ਪਈ। ਫ਼ੋਨ 'ਤੇ ਲਾਗੋਂ ਲੰਘਦੀ ਰੇਲ ਗੱਡੀ ਦੀ ਇੱਕ ਭਾਰੀ ਭਰਕਮ ਆਵਾਜ਼ ਸੁਣ ਮੇਰੇ ਮਨ ਵਿੱਚ ਪਤਾ ਨਹੀਂ ਕੀ ਆਇਆ ਕਿ ਮੇਰੇ ਮੂੰਹੋਂ ਆਪ ਮੁਹਾਰੇ ਹੀ ਨਿਕਲ ਗਿਆ, "ਬੇਟਾ, ਘਰ ਪਰਤ ਆ, ਤੈਨੂੰ ਕੁਝ ਨਹੀਂ ਕਹਾਂਗਾ।" ਅੱਗੋਂ ਠੁਸਕਦੀ ਹੋਈ ਨੇ "thank you ਪਾਪਾ" ਆਖ ਕਾਹਲੀ ਨਾਲ ਫ਼ੋਨ ਹੇਠਾਂ ਰੱਖ ਦਿੱਤਾ। ਮੈਂ ਸੋਚੀਂ ਪੈ ਗਿਆ ਕਿ ਇੱਕ ਬਿਨਾਂ ਔਲਾਦ ਦੇ ਇਕੱਲੇ ਰਹਿੰਦੇ ਇਨਸਾਨ ਨੂੰ ਇੱਕ ਅਣਜਾਣ ਕੁੜੀ ਨੇ ਪਤਾ ਨਹੀਂ ਕੀ ਸਮਝ ਇਸ ਵੇਲੇ ਫ਼ੋਨ ਕਰ ਦਿੱਤਾ ਸੀ। ਪਰ ਇਹ ਸਮਝਣ ਵਿੱਚ ਵੀ ਦੇਰ ਨਾ ਲੱਗੀ ਕਿ ਵਕਤੀ ਤੌਰ 'ਤੇ ਭਟਕ ਗਈ ਇੱਕ ਧੀ ਨੇ ਔਖੇ ਵੇਲੇ ਆਪਣੇ ਬਾਪ ਦੀ ਬੁੱਕਲ ਦਾ ਆਸਰਾ ਤੱਕਦਿਆਂ ਕਾਹਲੀ ਵਿੱਚ ਸ਼ਾਇਦ ਗਲਤ ਨੰਬਰ ਹੀ ਮਿਲਾ ਦਿੱਤਾ ਸੀ ਤੇ ਕਰਮਾਂ ਮਾਰੀ ਸ਼ਾਇਦ ਆਪਣੇ ਬਾਪ ਦੀ ਆਵਾਜ਼ ਵੀ ਨਹੀਂ ਸੀ ਪਛਾਣ ਸਕੀ ਤੇ ਜਾਂ ਫੇਰ ਧੋਖੇ ਦੇ ਸਮੁੰਦਰ ਵਿੱਚ ਫਸ ਗਈ ਨੂੰ ਇੱਕ ਬੇਗਾਨੇ ਇਨਸਾਨ ਦੀ ਆਵਾਜ਼ ਵੀ ਆਪਣੇ ਬਾਪ ਵਰਗੀ ਹੀ ਲੱਗੀ। ਅੱਜ ਪਹਿਲੀ ਵੇਰ ਸ਼ਾਇਦ ਨਿਤਨੇਮ ਵਿੱਚ ਪੂਰਾ ਧਿਆਨ ਨਹੀਂ ਸੀ ਲੱਗ ਰਿਹਾ ਤੇ ਮੈਂ ਵਾਰ-ਵਾਰ ਬਸ ਇਹੀ ਗੱਲ ਸੋਚ ਉਸ ਵਾਹਿਗੁਰੂ ਦਾ ਅਨੇਕਾਂ ਵਾਰ ਸ਼ੁਕਰਾਨਾ ਕਰੀ ਜਾ ਰਿਹਾ ਸੀ ਕਿ ਕਿੰਨਾ ਚੰਗਾ ਹੋਇਆ ਕਿ ਮੈਂ ਰੌਂਗ ਨੰਬਰ ਆਖ ਅਣਜਾਣ ਥਾਂ ਤੋਂ ਆਇਆ ਇੱਕ ਫ਼ੋਨ ਬੰਦ ਨਹੀਂ ਸੀ ਕਰ ਦਿੱਤਾ, ਵਰਨਾ ਸ਼ੂਕਦੀਆਂ ਜਾਂਦੀਆਂ ਅਣਗਿਣਤ ਰੇਲ ਗੱਡੀਆਂ ਦੀ ਬੇਰਹਿਮ ਸਮੁੰਦਰ ਵਿੱਚ ਅੱਜ ਪਤਾ ਨਹੀਂ ਕੀ ਭਾਣਾ ਵਾਪਰ ਗਿਆ ਹੁੰਦਾ।